ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਆਪਾਂ ਆਏ ਹਾਂ ਸ਼ੰਭੂ ਬਾਰਡਰ ਤੇ, ਉਹ ਬਾਰਡਰ ਤੇ ਜਿੱਥੇ ਕਿਸਾਨਾਂ ਨੂੰ ਰੋਕਿਆ ਗਿਆ ਹੈ। Punjab ਤੋਂ ਦਿੱਲੀ ਜਾਣਾ ਸੀ ਤੇ ਰਸਤੇ ਵਿੱਚ ਰੋਕ ਲਿਆ ਗਿਆ ਹੈ ਹਰਿਆਣੇ ਦੇ ਬਾਰਡਰ ਤੇ। ਤੇ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਨਾਮ ਦੱਸੋ ਜੀ।
ਗੁਰਮੇਜ ਸਿੰਘ, ਪਿੰਡ ਘੁਰਕਵਿੰਡ, ਤਹਿਸੀਲ ਤਰਨਤਾਰਨ, ਜ਼ਿਲ੍ਹਾ ਤਰਨਤਾਰਨ।
ਜ਼ਿਲ੍ਹਾ ਤਰਨਤਾਰਨ ਹੈਗਾ ਤੇ ਕਿਹੜੀ ਜਥੇਬੰਦੀ ਵੱਲੋਂ ਹੈਗਾ ਜੀ?
ਪੰਧੇਰ ਵੱਲੋਂ।
ਅੱਛਾ, ਪੰਧੇਰ ਜਥੇਬੰਦੀ ਤੋਂ। ਹਾਂਜੀ, ਕਿੰਨੇ ਦਿਨ ਹੋ ਗਏ ਆਪਾਂ ਨੂੰ ਆਇਆਂ ਨੂੰ ਇੱਥੇ ਜੀ?
ਅਸੀਂ ਜੀ ਪਿੰਡੋਂ ਤੁਰੇ 11 ਤਰੀਕ ਦੇ ਤੁਰੇ, 11 ਤਰੀਕ ਦੇ ਤੁਰੇ ਆ ਜੀ।
ਠੀਕ ਹੈ ਜੀ।
ਤੇ ਅੱਜ 20 ਹੋ ਗਈ ਹੈ ਜੀ।
ਠੀਕ ਹੈ ਜੀ।
ਹਾਂ, ਤੇ 11 ਦਿਨ ਹੋ ਗਿਆ ਜੀ।
ਤੁਸੀਂ 9-10 ਦਿਨਾਂ ਦਾ, ਯਾਨੀ ਕਿ ਤੁਸੀਂ ਸੜਕਾਂ ਤੇ ਰਹਿ ਰਹੇ ਹੋ?
ਸੜਕਾਂ ਤੇ ਜੀ, ਆਹ ਸੜਕਾਂ ਤੇ ਟਰਾਲੇ ਲਾਏ ਆ, ਸੜਕਾਂ ਤੇ ਪਏ ਆ। ਸਾਨੂੰ ਮੋਦੀ ਦੀ ਸਰਕਾਰ ਨੇ ਮਜਬੂਰ ਕੀਤਾ ਸੜਕਾਂ ਤੇ ਲੰਮੇ ਪੈਣ ਨੂੰ। ਅਸੀਂ ਤੇ ਅਮਨ ਸ਼ਾਂਤੀ ਦਾ ਕਾਨੂੰਨ ਲੈਣ ਜਾ ਰਹੇ ਹਾਂ, ਅਮਨ ਸ਼ਾਂਤੀ ਨਾਲ ਜਾਣਾ ਸੀ ਇਹ, ਪਰ ਉਹਨਾਂ ਅਗਾੜੀ ਐ ਲਾਤਾ ਜਦੋਂ ਪਾਕਿਸਤਾਨ ਤੇ ਹਿੰਦੁਸਤਾਨ ਹੁੰਦਾ, ਸਾਨੂੰ ਐ ਵੰਡ ਕੇ ਰੱਖ ਦਿੱਤਾ। ਹਰਿਆਣੇ Punjab ਸਾਰੇ ਨੂੰ ਸਾਨੂੰ ਲੀਰ ਲੀਰ ਕਰਦੇ, ਪਰ ਅਸੀਂ ਫਿਰ ਵੀ ਇੱਕੋ ਆ, ਸਾਡੇ ਨਾਲ ਹਰਿਆਣਾ ਮੋਢੇ ਨਾਲ ਮੋਢਾ ਲਾ ਕੇ ਖਲੋਤਾ ਹੈ।
ਯਾਨੀ ਕਿ ਹਰਿਆਣਾ ਦੇ ਲੋਕ ਖੜੇ ਨੇ ਤੁਹਾਡੇ ਨਾਲ ਮੋਢਾ ਨਾਲ ਮੋਢਾ ਲਾ ਕੇ, ਪਰ ਤੁਹਾਨੂੰ ਰੋਕ ਕੌਣ ਰਹੇਗਾ?
ਸਰਕਾਰ ਰੋਕ ਰਹੀ, ਖੱਟਰ ਸਰਕਾਰ ਰੋਕ ਰਹੀ ਹੈ ਜੀ। ਖੱਟਰ ਸਰਕਾਰ ਨੇ ਬਿਆਨ ਦਿੱਤਾ ਵੀ ਮੈਂ ਟਰੈਕਟਰ ਤਾਂ ਨਹੀਂ ਜਾਣ ਦਿੰਦਾ ਵੀ ਇਹਨਾਂ ਅੱਤਵਾਦੀ ਹੈ, ਇਹ ਅੱਤਵਾਦੀ ਆਏ ਆ। ਅਸੀਂ ਵੇਖੋ ਕਿਸਾਨੀ ਤੌਰ ਤੇ ਆ ਤੇ ਸਰਕਾਰ ਇਹ ਜਿਹੜੇ ਟਰੈਕਟਰਾਂ ਨਾਲ ਅਸਲਾ ਬੰਨ੍ਹ ਕੇ ਲਿਆ ਰਹੇ ਆ ਤੇ ਸਾਡੇ ਕੱਲੇ ਕੱਲੇ ਟਰੈਕਟਰ ਦੀ ਤਲਾਸ਼ੀ ਕੀਤੀ ਜਾਵੇ, ਇੱਕ ਵੀ ਅਸਲਾ ਨਿਕਲ ਆਵੇ ਕਿਸੇ ਕੋਲੋਂ ਤੇ ਅਸੀਂ ਦੇਣਦਾਰ ਹੋਵਾਂਗੇ।
ਤੁਹਾਡੇ ਕੋਲੇ ਤਾਂ ਅਸਲਾ ਹੈ ਨਹੀਂਗਾ ਜੀ, ਪਰ ਜਿਹੜੇ ਸਾਹਮਣੇ ਵਾਲੇ, ਤੁਹਾਡੇ ਤੇ ਕਿੰਨਾ ਕੁ ਜ਼ਿਆਦਾ ਤਸ਼ੱਦਦ ਕੀਤਾ ਗਿਆ ਕਿਸਾਨਾਂ ਦੇ ਉੱਪਰ? ਹੁਣ ਤੱਕ ਕਿੰਨੇ ਕਿਸਾਨਾਂ ਦੀ ਮੌਤ ਹੋ ਚੁੱਕੀ ਹੈ ਜਾਂ ਕਿੰਨੇ ਕਿਸਾਨ ਫੱਟੜ ਹੋ ਚੁੱਕੇ ਨੇ?
ਸਾਡਾ 550 ਦੇ ਕਰੀਬ ਜਿਹੜਾ ਵਾ ਜ਼ਖਮੀ ਹੋਇਆ ਸਿੰਘ, ਦੋ ਸਿੰਘ ਸਾਡੇ ਸ਼ਹੀਦੀ ਪਾ ਗਏ ਆ ਤੇ ਹਾਲੀ ਬਹੁਤ ਜਿਹੜੇ ਲਾਪਤਾ, ਉਹਦਾ ਪਤਾ ਨਹੀਂ ਲੱਗਾ। ਗ੍ਰਿਫਤਾਰੀਆਂ ਸਾਡੀਆਂ ਸਾਢੇ 50, 55 ਜਿਹੜੇ ਸਾਡੇ ਨਹੀਂ ਕਿਸਾਨ ਲੱਭਣ ਡਏ, ਉਹ ਪਾਕਿਸਤਾਨ ਆਪਣੇ ਇਹਨਾਂ ਹਰਿਆਣੇ ਖੱਟਰ ਸਰਕਾਰ ਨੇ ਗ੍ਰਿਫਤਾਰ ਕੀਤੇ ਹੋਏ ਆ।
ਇਹ ਬਹੁਤ ਵੱਡੀ ਖਤਰੇ ਦੀ ਘੰਟੀ ਹੈ ਵੀ ਕਿਸਾਨਾਂ ਨੂੰ ਪਤਾ ਨਹੀਂ ਲੱਗ ਰਿਹਾ ਜਿਹੜੇ ਉਹਨਾਂ ਦੇ ਸਾਥੀ ਨੇ ਕਿੱਥੇ ਨੇ, ਤੇ ਨਾ ਹੀ ਪਤਾ ਚੱਲ ਰਿਹਾ ਹੈ ਵੀ ਕਿੱਥੇ ਗਏ, ਕਿੱਥੇ, ਇਹਨਾਂ ਦਾ ਕੋਈ ਪਤਾ ਨਹੀਂ ਚੱਲ ਰਿਹਾ। ਵੱਧ ਤੋਂ ਵੱਧ ਇਸ ਨੂੰ ਚੀਜ਼ ਨੂੰ ਦੇਖੋ ਕਿੰਨਾ ਜ਼ਿਆਦਾ ਹਾਈਲਾਈਟ ਕੀਤਾ ਜਾ ਰਿਹਾ। ਇਹਨਾਂ ਕੋਲ ਕੋਈ ਹਥਿਆਰ ਨਹੀਂ, ਦੇਖੋ ਇੱਕੋ ਹੀ ਡੰਡਾ ਜਿਹਦੇ ਵਿੱਚ ਝੰਡਾ ਪਾਇਆ ਹੋਇਆ ਹੈ, ਠੀਕ ਹੈ, ਹੋਰ ਇਹਨਾਂ ਕੋਲੇ ਕੋਈ ਹਥਿਆਰ ਨਹੀਂ ਹੈਗਾ, ਕੋਈ ਐਸੀ ਚੀਜ਼ ਨਹੀਂ ਹੈਗੀ। ਦੇਖੋ ਕਿਵੇਂ ਜ਼ਖਮੀ ਕੀਤੇ ਹੈਗੇ ਨੇਗੇ, ਗੋਲੀਆਂ ਮਾਰ-ਮਾਰ ਜ਼ਖਮੀ ਕੀਤੇ ਹੋਏ ਨੇਗੇ, ਹੈਨਾ?
ਸਾਡੇ ਪੈਰ ਵੀ ਜ਼ਖਮੀ ਆ, ਦੇਖੋ।
ਇੱਧਰ ਦੇਖੋ ਜੀ, ਪੈਰਾਂ ਦੇ ਵਿੱਚ ਛਾਲੇ ਦੇਖੋ ਜੀ ਤੁਸੀਂ ਜਰਾ। ਕੈਮਰਾਮੈਨ ਜੀ, ਜਮਾਂ ਬਿਲਕੁਲ ਨੀਚੇ ਕਰਕੇ ਦਿਖਾਓ ਇਹਨਾਂ ਦੇ ਪੈਰਾਂ ਵਿੱਚ ਜਰਾ, ਪੈਰ ਦੇਖੋ ਜੀ ਕਿਵੇਂ ਛਾਲੇ ਪਏ ਹੋਏ ਨੇ। ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਸਰਕਾਰਾਂ ਨੂੰ, ਜਿਹੜੀ ਇਹਨਾਂ ਦੇ ਕਿਸਾਨਾਂ ਤੇ ਤਸ਼ੱਦਦ ਕਰ ਰਹੀ ਹੈਗੀ ਹੈ। Punjab ਸਰਕਾਰ ਤੁਹਾਡਾ ਕਿੰਨਾ ਕੁ ਸਾਥ ਦੇ ਰਹੀ ਹੈ ਜੀ?
Punjab ਸਰਕਾਰ ਦਾ ਤੇ ਅਸੀਂ ਧੰਨਵਾਦ ਹੀ ਕਰਾਂਗੇ ਜਿਨ੍ਹਾਂ ਸਾਨੂੰ ਰਾਹ ਰੋਕਿਆ ਹੀ ਨਹੀਂਗਾ। ਜੇ ਰੋਕਦੇ ਤਾਂ ਉਹਨਾਂ ਦੇ ਪਿੱਟ ਸਿਆਪਾ ਕਰਦੇ, ਤੇ ਪਰ ਜੇ ਨਹੀਂ ਉਹਨਾਂ ਸਾਨੂੰ ਰੋਕਿਆ ਤੇ ਅਸੀਂ ਉਹਨਾਂ ਦਾ ਦਿਲੋਂ ਸ਼ੁਕਰ ਅਦਾ ਕਰਦੇ ਹਾਂ।
ਜੇ punjab ਸਰਕਾਰ ਨੇ ਤੁਹਾਨੂੰ ਰੋਕਿਆ ਨਹੀਂ ਤਾਂ ਫਿਰ ਹੱਦ ਤੇ ਗੋਲੀਆਂ ਕਿਹਨੇ ਚਲਾਤੀਆਂ? ਹੈਗੇ ਤਾਂ ਤੁਸੀਂ ਹਲੇ ਵੀ ਤੁਸੀਂ punjab ਚੋਂ, ਤੁਸੀਂ ਕਹਿੰਦੇ ਸਾਡੇ ਤੇ ਗੋਲੀਆਂ ਚੱਲ ਗਈਆਂ, ਤੇ ਫਿਰ ਜੇ ਤੁਸੀਂ punjab 'ਚ ਖੜੇ ਫਿਰ ਤੁਹਾਡੇ ਤੇ ਗੋਲੀਆਂ ਕਿਹਨੇ ਚਲਾਤੀਆਂ?
ਹਰਿਆਣੇ ਖੱਟਰ ਸਰਕਾਰ ਚਲਾਉਣ ਦੀ, ਖੱਟਰ ਸਰਕਾਰ ਦੇ ਸਾਰੇ ਉੱਥੇ ਵੇਖੋ ਸਾਰੇ ਫੌਜੀ ਆ। ਇੱਕ ਸਾਨੂੰ ਹੋਰ ਉਹਨਾਂ ਨਾਲ ਡਰਾਇਆ ਜੀ, ਉਹਨਾਂ ਲੈਕਚਰਾਂ 'ਚ ਇਹੋ ਲਾਤਾ ਵੀ ਇੰਨਾ ਖੜਕਾਊ ਤੁਹਾਡੇ ਕੰਨ ਪਾੜ ਜਾਣਗੇ, ਗਾਂਹ ਨਾ ਆਓ। ਤੋ ਤੁਸੀਂ ਵੇਖਿਆ ਹੋਊਗਾ ਮੋਬਾਈਲਾਂ ਦੇ ਮੈਸੇਜ ਆਏ ਆ ਵੀ ਸਾਨੂੰ ਕਿਸਾਨਾਂ ਨੂੰ ਡਰਾ ਰਹੇ ਆ। ਪਹਿਲਾਂ ਤਾਂ ਗੋਲੀਆਂ ਅਜੇ ਤੱਕ ਇੰਨੇ ਧਰਨੇ ਲੱਗੇ ਕਿਤੇ ਗੋਲੀ ਨਹੀਂ ਚੱਲੀ, ਪਰ ਪਹਿਲੀ ਖੱਟੜ ਸਰਕਾਰ ਹੈ ਜਿਹਨੇ ਗੋਲੀ ਚਲਾ ਕੇ ਪਤਾ ਨਹੀਂ ਕਿੰਨੇ ਸਾਡੇ ਕਿਸਾਨ ਜ਼ਖਮੀ ਕਰ ਦਿੱਤੇ ਆ।
ਜਿਹੜਾ ਤੁਸੀਂ ਕਹਿ ਰਹੇ ਹੋ, ਤੁਸੀਂ punjab ਦੀ ਹੱਦ ਤੇ ਖੜੇ ਹੋ ਇਸ ਵਕਤ ਜਾਂ ਹਰਿਆਣੇ ਦੀ ਹੱਦ ਤੇ ਖੜੇ ਹੋ, ਪਹਿਲਾਂ ਇਹ ਦੱਸੋ।
ਅਸੀਂ ਤਾਂ ਹੁਣ ਤੇ punjab ਦੀ ਹੱਦ ਤੇ ਹਾਂ ਤੇ ਉਹਨਾਂ ਆਪਦੀ ਹੱਦ ਜੀ ਸੀਲ ਕੀਤੀ ਹੋਈ ਆ।
ਜਦੋਂ ਗੋਲੀਆਂ ਚੱਲੀਆਂ ਉਦੋਂ ਤੁਸੀਂ ਕਿਹਦੀ ਹੱਦ ਤੇ ਸੀਗੇ?
ਉਦੋਂ ਅਸੀਂ ਵਿੱਚ ਵਿਚਾਲੇ ਜੇ, ਨਾ ਉਧਰ ਤੇ ਨਾ ਉਧਰ।
ਜੀ, ਵੀ ਯਾਨੀ ਕਿ ਤੁਸੀਂ punjab ਦੀ ਹੱਦ ਦੇ ਵਿੱਚ ਸੀਗੇ?
ਹਾਂਜੀ ਹਾਂਜੀ, punjab.
ਠੀਕ ਹੈ। ਤੇ ਜਦੋਂ ਤੁਹਾਡੇ ਤੇ ਗੋਲੀਆਂ ਚੱਲੀਆਂ ਨਾ ਤੁਸੀਂ ਉਧਰ ਸੀ ਨਾ ਉਧਰ ਸੀ, ਵਿਚਾਲੇ ਸੀ?
ਵਿਚਾਲੇ ਸੀ, ਵਿਚਾਲੇ ਸੀ। ਉਧਰੋਂ ਸਾਡੇ ਤੇ ਮਾਰ ਮਾਰ ਕੇ ਵੇਖੋ ਬੰਬ, ਸੜਕਾਂ ਡਾਹ ਤੀ, ਕਿੰਨਾ ਉਹਨਾਂ ਖਰਚਾ ਕੀਤਾ। ਇਹ ਆਂਦੇ ਆ ਕਿਸਾਨ ਪ੍ਰਦੂਸ਼ਣ ਉਡਾਉਂਦੇ ਆ। ਹੁਣ ਕਿੰਨਾ ਵੇਖੋ, ਕਿੰਨਾ ਤੁਹਾਡੇ ਸਾਹਮਣੇ ਕਿੰਨਾ ਪ੍ਰਦੂਸ਼ਣ ਉੱਡਿਆ ਵਾ। ਹੁਣ ਇਹਨਾਂ ਨੂੰ ਸ਼ਰਮ ਨਹੀਂ ਆਈ ਇਹਨਾਂ ਨੂੰ, ਸਰਕਾਰ ਨੂੰ? ਸਾਡੇ ਤੇ ਇਲਜ਼ਾਮ ਲਾ ਰਹੇ ਤਰਨ ਤਾਰਨ ਤੋਂ, ਅੰਮ੍ਰਿਤਸਰ ਤੋਂ ਧੂੰਆਂ ਆਉਂਦਾ, ਧੂੰਆਂ ਤੇ ਇਹਨਾਂ ਆਪ ਕਰ ਰਹੇ।
ਕੱਲਾ ਧੂੰਆਂ ਕਿਸਾਨਾਂ ਦਾ ਧੂੰਆਂ ਚੁੱਭਦਾ ਹੈ ਜਾਂ ਉਹਨਾਂ ਦੇ ਜਿਹੜੇ ਹੈਗੇ ਆ ਵੀ ਉਹਨਾਂ ਦੀ ਜ਼ਮੀਨਾਂ ਜਿਹੜੀਆਂ ਉਹਨਾਂ ਨੇ ਸਾਂਭੀ ਬੈਠੇ ਨੇ ਉਹਦਾ ਧੂੰਆਂ ਉੱਡਦਾ ਦਿੱਲੀ ਤੱਕ?
ਇਹ ਜ਼ਮੀਨਾਂ ਦਾ ਧੂੰਆਂ ਇਹਨਾਂ ਨੂੰ ਜਿਹੜਾ ਤਾਉਂਦਾ ਵਾ, ਜਿਹੜਾ ਆਪਦਾ ਧੂੰਆਂ ਉਹ ਇਹਨਾਂ ਨੂੰ ਮਿੱਠਾ ਲੱਗਦਾ ਹੈ। ਉਹਦਾ ਕੋਈ ਵੀ ਫਿੱਟ ਸਿਆਪਾ ਨਹੀਂ ਕਰ ਰਹੀ ਸਰਕਾਰ, ਸਾਡੇ ਨਾਲ ਬਸ ਗਲਤ ਵਿਵਹਾਰ ਕਰ ਰਹੀ ਹੈ ਸਰਕਾਰ। ਅਸੀਂ ਤੇ ਸਾਨੂੰ ਜਾਣਦੇ ਨਾ, ਅਸੀਂ ਅਮਨ ਸ਼ਾਂਤੀ ਨਾਲ ਜਾਵਾਂਗੇ, ਨਾ ਕੋਈ ਭੰਨ ਤੋੜ ਕਰਾਂਗੇ, ਆਪਦੀ ਵਾਹਿਗੁਰੂ ਵਾਹਿਗੁਰੂ ਕਰਦੇ ਤੇ ਅਸੀਂ ਗਾਂਹ ਜਾਂ ਵਧਾਂਗੇ।
ਪਹਿਲਾਂ ਤੁਹਾਡਾ ਕਿਸਾਨ ਧਰਨਾ ਪਿਛਲੇ ਸਾਲ ਵੀ ਚੱਲਿਆ ਗਿਆ ਸੀ, ਉਦੋਂ ਤੇ ਹੁਣ ਦੇ ਕਿਸਾਨ ਧਰਨੇ ਦੇ ਵਿੱਚ ਕੀ ਫਰਕ ਨਜ਼ਰ ਆ ਰਿਹਾ ਹੈ?
ਉਦੋਂ ਹੀ ਬਹੁਤ ਫਰਕ ਸੀ ਜੀ। ਉਦੋਂ ਚਲੋ ਨਿੱਕੇ ਮੋਟੇ ਬੈਰੀਕੇਡ ਲਾਏ ਸੀ ਵੀ ਚਲੋ ਮੁੰਡਿਆਂ ਨੇ ਪੁੱਟ ਕੇ ਖੇੜ ਕੇ ਉਧਰ ਮਾਰੇ। ਹੁਣ ਤੇ ਇਹੋ ਜਿਹੇ ਬੈਰੀਕੇਡ ਲਾਤੇ ਆ, ਜੇ ਆਪ ਵੀ ਇਹ ਪੁੱਟਣ ਤੇ ਘੱਟ ਤੋਂ ਘੱਟ 6 ਮਹੀਨੇ ਲੱਗ ਸਕਦੇ, ਸ਼ਰਮ ਆ ਸਕਦੀ ਹੈ। ਇਹ ਆਪ ਨਹੀਂ ਪੁੱਟ ਸਕਦੇ ਜਿਹੋ ਜਿਹੇ ਇਹਨਾਂ ਬੈਰੀਕੇਡ ਲਾਤੇ ਆ।
ਤੁਹਾਨੂੰ ਕੀ ਲੱਗਦਾ ਹੁਣ ਤੁਸੀਂ ਪੱਟ ਕੇ ਯਾਨੀ ਕਿ ਜਾਓਗੇ ਜਾਂ ਇੱਥੇ ਹਲੇ ਰੁਕ ਕੇ ਇੰਤਜ਼ਾਰ ਕਰ ਰਹੇ ਹੋ?
ਨਹੀਂ ਜੀ, ਸਾਡੀ ਕੱਲ੍ਹ ਦੀ ਕਾਲ ਦੇਤੀ ਹੈ, ਕੱਲ੍ਹ ਦੀ ਤਿਆਰੀ 11 ਵਜੇ, ਕੱਲ੍ਹ ਨੂੰ ਪੱਟ ਕੇ ਅਸੀਂ ਗਾਂਹ ਲੰਘਾਂਗੇ। ਜੇ ਸਰਕਾਰ ਦਾ ਇਰਾਦਾ ਹੋਊ ਮਾਰ ਦੇਵੇ, ਜੋ ਮਰਜ਼ੀ ਕਰ ਲਵੇ, ਅਸੀਂ ਤੇ ਕੋਈ ਹਥਿਆਰ ਨਹੀਂ ਚਲਾਉਣਾ। ਸਾਡੇ ਕੋਲ ਤਾਂ ਇਹੋ ਜੰਡਾ ਢੰਡਾ ਵਾ ਤੇ ਸਾਡੇ ਕੋਲ ਕੁਝ ਨਹੀਂ ਹੈਗਾ, ਬੋਰੀਆਂ ਵਾ, ਇਹ ਹੋਰ ਕੋਈ ਬੋਰੀਆਂ ਡਾਹ ਕੇ ਉੱਥੇ ਬਹਿ ਜਾਂਗੇ ਜਿੱਥੇ ਬਹਾਉਣਗੇ। ਫਿਰ ਹੁਣ ਵਰਦੀਆਂ ਗੋਲੀਆਂ 'ਚ ਅਸੀਂ ਨਹੀਂ ਪਿਛਾਂਹ ਮੁੜਾਂਗੇ।
ਬਾਕੀ ਆਪਾਂ ਗੱਲਬਾਤ ਕਰਦੇ ਹੈਗੇ ਆ, ਬਾਪੂ ਜੀ ਦੀ ਵੀ ਲੈਂਦੇ ਹੈਗੇ ਆ। ਜੀ ਬਾਪੂ ਜੀ।
ਮੈਂ ਜੀ 13 ਫਰਵਰੀ ਨੂੰ ਆਇਆ।
ਜੀ।
11 ਤਰੀਕ ਤੋਂ ਅਸੀਂ ਚੱਲੇ ਆ ਬਿਆਸ ਤੋਂ, ਅੰਮ੍ਰਿਤਸਰ ਜ਼ਿਲ੍ਹਾ ਸਾਡਾ।
ਜੀ।
ਹਾਂਜੀ, ਗਾਗੜੀ ਅੱਗੇ ਅਸੀਂ ਗਏ ਆ, ਕੋਈ ਹਥਿਆਰ ਨਹੀਂ ਸਾਡੇ ਕੋਲ, ਬਿਲਕੁਲ ਖਾਲੀ ਆ। ਠੀਕ ਆ ਜੀ। ਪਹਿਲੀ ਗੋਲੀ ਮੇਰੇ ਹੱਥ ਤੇ ਲੱਗੀ ਆ, ਠੀਕ ਆ ਜੀ। ਦੂਜੀ ਗੋਲੀ ਮੇਰੀ ਗਰਦਨ ਦੇ ਉੱਪਰ ਲੱਗੀ ਆ। ਇੱਥੇ ਵੀ ਟਾਂਕੇ ਲੱਗੇ ਹੋਏ ਨੇ।
ਦੇਖੋ ਜੀ,
11 12 ਟਾਂਕੇ ਲੱਗੇ ਹੋਏ ਨੇ। ਠੀਕ ਹੈ ਜੀ।
ਦੇਖੋ ਜੀ, ਕਿਸਾਨਾਂ ਨੂੰ ਐਵੇਂ ਫੱਟੜ ਕੀਤਾ ਜਾ ਰਿਹਾ, ਇਦਾਂ ਗੋਲੀਆਂ ਮਾਰੀਆਂ ਜਾ ਰਹੀਆਂ ਨੇ। ਹਲੇ ਕਹਿੰਦੇ ਵੀ ਅਸੀਂ
ਸੱਤ ਟਾਂਕੇ ਮੇਰੇ ਇੱਧਰ ਲੱਗੇ ਹੋਏ ਆ। ਦੋ ਗੋਲੀਆਂ ਪਲਾਸਟਿਕ ਦੀਆਂ ਜਿਹੜੀਆਂ ਵਾ, ਉਹ ਮੇਰੇ ਲੱਗੀਆਂ ਹੋਈਆਂ।
ਜੀ
ਹੋ ਸਕਦਾ ਅਸਲੀ ਗੋਲੀ ਹੁੰਦੀ ਤੇ ਮੇਰੀ ਮੌਤ ਵੀ ਹੋ ਸਕਦੀ ਸੀ।
ਸਹੀ ਹੈ ਜੀ।
ਹਾਂਜੀ।
ਇਹ
ਬਾਕੀ ਅਸੀਂ ਕੋਈ ਹਥਿਆਰ ਕੋਈ ਵੀ ਸਬੂਤ ਕਰ ਜਾਵੇ ਸਰਕਾਰ, ਅਸੀਂ ਜ਼ਿੰਮੇਵਾਰ ਹਾਂ।
ਅੱਛਾ, ਜਦੋਂ
ਅਸੀਂ ਇੱਥੇ ਆ ਬਿਲਕੁਲ। ਮੈਂ ਹਸਪੀਟਲ ਤੋਂ ਸਿੱਧਾ ਇੱਥੇ ਆਇਆ, ਪਟਿਆਲੇ ਹਸਪੀਟਲ ਦੇ ਵਿੱਚੋਂ ਮੈਨੂੰ ਭਰਤੀ ਕੀਤਾ ਗਿਆ ਸੀ, ਠੀਕ ਆ ਜੀ। 4 ਦਿਨ ਬਾਅਦ ਮੈਂ ਬਿਲਕੁਲ ਸਿੱਧਾ ਇੱਥੇ ਆਪਣੇ ਘਰ ਨਹੀਂ ਗਿਆ, ਆਪਣੇ ਸੰਘਰਸ਼ ਦੇ ਵਿੱਚ ਆਇਆ।
ਦੇਖੋ ਕਿਸਾਨਾਂ ਦਾ ਕਿੰਨਾ ਹੌਸਲਾ ਹੈ, ਗੋਲੀਆਂ ਚੱਲਣ ਦੇ ਬਾਵਜੂਦ ਮੌਤ ਦੇ ਮੂੰਹ ਦੇ ਵਿੱਚ ਖੜੇ ਨੇ, ਫਿਰ ਵੀ ਇਹ ਹਸਪੀਟਲ ਤੋਂ ਸਿੱਧਾ ਘਰ ਨਹੀਂ ਗਏ, ਸਿੱਧਾ ਇਹ ਆਏ ਨੇ ਕਿਸਾਨੀ ਮੋਰਚੇ ਦੇ ਉੱਪਰ। ਸਿਰਫ ਆਪਣੀਆਂ ਮੰਗਾਂ ਲੈ ਕੇ ਬੇਨਤੀਆਂ ਕਰਨ ਦੇ ਲਈ ਸਰਕਾਰ ਕੋਲੇ ਆਏ ਨੇ, ਪਰ ਇਹਨਾਂ ਦੀ ਬੇਨਤੀਆਂ ਨਹੀਂ ਸੁਣੀਆਂ ਜਾ ਰਹੀਆਂ, ਇਹਨਾਂ ਤੇ ਗੋਲੀਬਾਰੀ ਕੀਤੀ ਜਾ ਰਹੀ ਹੈ। ਕਿਤੇ ਨਾ ਕਿਤੇ ਘੋਰ ਨਿੰਦਾ ਕਰਦੇ ਹਾਂ ਅਸੀਂ ਇਸ ਚੀਜ਼ਾਂ ਦੀਆਂ ਜਿਹੜੀਆਂ ਸਰਕਾਰਾਂ ਨੇ ਗੁੰਡਾ ਰਾਜ ਬਣਾਇਆ ਹੋਇਆ ਹੈ। ਇਹ ਕਿਤੇ ਨਾ ਕਿਤੇ ਸਰਕਾਰਾਂ ਦੀਆਂ ਨਲਾਇਕੀਆਂ ਨੇ, ਪਰ ਇਸ ਦਾ ਜਿਹੜਾ ਹੈਗਾ ਤੁਸੀਂ ਇਸ ਦੇ ਮੋੜ ਦੇ ਵਿੱਚ ਤੁਸੀਂ ਕਿੱਦਾਂ ਰਿਪਲਾਈ ਕਰੋਗੇ ਹੁਣ ਇਹਨਾਂ ਨੂੰ?
ਵੇਖੋ ਜੀ, ਅਸੀਂ ਜਾਵਾਂਗੇ ਦਿੱਲੀ, ਠੀਕ ਆ, ਸਾਵਧਾਨ ਜਾਵਾਂਗੇ।
ਜੀ
ਕੋਈ ਸਾਨੂੰ ਪਿੱਛੋਂ ਕਿਸੇ ਕਮੇਟੀ ਦੀ ਕਿਸੇ ਮਤਲਬ ਹਦਾਇਤ ਆ ਪਿੱਛੋਂ, ਜੋ ਵੀ ਸਾਡੇ ਮੋਢੀ ਹਨ, ਭਈ ਕੋਈ ਕਿਸੇ ਦੀ ਭੰਨ ਤੋੜ ਨਹੀਂ ਕਰਨੀ, ਕਿਸੇ ਨੂੰ ਮਾੜਾ ਚੰਗਾ ਨਹੀਂ ਬੋਲਣਾ, ਠੀਕ ਆ ਜੀ।
ਜੀ,
ਬਿਲਕੁਲ ਸ਼ਾਂਤਮਈ ਜਾਵਾਂਗੇ, ਸ਼ਾਂਤਮਈ ਦੇ ਨਾਲ ਹੀ ਅੱਗੇ ਪਹਿਲਾਂ ਵੀ ਗਏ ਆ, ਹੁਣ ਵੀ ਸ਼ਾਂਤਮਈ ਦੇ ਨਾਲ ਜਾਵਾਂਗੇ।
ਤੁਹਾਡੀ ਗੱਲ ਸਹੀ ਹੈ ਵੀ ਅਸੀਂ ਬਿਲਕੁਲ ਸ਼ਾਂਤਮਈ ਦੇ ਨਾਲ, ਯਾਨੀ ਕਿ ਜਿਹੜੀਆਂ ਤੁਹਾਡੀਆਂ ਜਥੇਬੰਦੀਆਂ ਨੇ ਉਹਨਾਂ ਨੇ ਤੁਹਾਨੂੰ ਅਗਾਹ ਕੀਤਾ ਹੈ ਵੀ ਸ਼ਾਂਤਮਈ ਧਰਨਾ ਹੋਣਾ ਚਾਹੀਦਾ ਹੈ, ਪਰ ਡਰ ਕੀ ਹੈ ਸਰਕਾਰਾਂ ਨੂੰ? ਐਸਾ ਡਰ ਕੀ ਹੈ ਵੀ ਜਿਹੜਾ ਤੁਸੀਂ ਜੇ ਦਿੱਲੀ ਜਾ ਕੇ ਬੈਠ ਜਾਓਗੇ ਤਾਂ ਉਹਨਾਂ ਨੂੰ ਐਸਾ ਡਰ ਕਿਉਂ ਬਣਿਆ ਹੋਇਆ ਹੈ? ਇਹ ਇੰਨਾ ਡਰ ਦਾ ਮਾਹੌਲ ਕਿਉਂ ਬਣਾਇਆ ਗਿਆ ਹੈ? ਕਦੇ ਖਾਲਿਸਤਾਨ ਦੇ ਨਾਂ ਤੇ, ਕਦੇ ਯਾਨੀ ਕਿ ਕਿਵੇਂ ਨਾ ਕਿਵੇਂ ਟੈਰਰਿਸਟ ਦੇ ਨਾਲ ਜੋੜਿਆ ਜਾਂਦਾ ਹੈਗਾ, ਜਿਹੜੇ ਵੀ ਤੁਹਾਡੇ ਕੋਲ ਐਸੇ ਕਿਹੜੇ ਤੁਸੀਂ ਹਥਿਆਰ ਰੱਖਦੇ ਹੈਗੇ ਹੋ?
ਵੇਖੋ ਜੀ, ਨਾ ਅਸੀਂ ਖਾਲਿਸਤਾਨੀ ਆ ਤੇ ਨਾ ਅਸੀਂ ਅੱਤਵਾਦੀ ਆ, ਠੀਕ ਆ ਜੀ। ਅਸੀਂ ਇੱਕ ਮੁੱਦੇ ਦੇ ਉੱਤੇ ਆਪਣੇ ਖੜੇ ਹੋਏ ਆ, ਆਪਣੀਆਂ ਮੰਗਾਂ, ਸਹੀ ਮੰਗਾਂ, ਕਿਉਂਕਿ ਮੈਂ ਇਕੱਲਾ ਜਾਊਂਗਾ ਮੇਰੀ ਮੌਤ ਹੋ ਜਾਊਗੀ ਜਾਂ ਮੇਰੇ ਤੇ ਕੋਈ ਬੰਬਬਾਰੀ ਹੋਊਗੀ, ਠੀਕ ਆ ਜੀ। ਮੈਂ ਆਪਣੇ ਵਾਸਤੇ ਨਹੀਂ ਜਾਣਾ ਵੀ ਮੇਰੀ ਇੱਕ ਮੰਗ ਆ, ਇਹ ਸਾਰੀ ਦੁਨੀਆ ਦੀ ਮੰਗ ਆ ਜੀ। ਜਿਹੜੀਆਂ ਮੰਗਾਂ ਸਹੀ ਮੰਗਾਂ ਅਸੀਂ ਮੰਗਦੇ ਆ।
ਮੈਂ ਬਾਰ-ਬਾਰ ਹਰੇਕ ਇੰਟਰਵਿਊ 'ਚ ਇੱਕੋ ਹੀ ਸਵਾਲ ਪੁੱਛ ਰਿਹਾ ਵੀ ਕਿਸਾਨ ਇੰਨੇ ਵਿਹਲੇ ਕਿਉਂ ਨੇ ਵੀ ਦੋ ਕੁ ਦਿਨਾਂ ਬਾਅਦ ਆ ਕੇ ਸੜਕਾਂ ਤੇ ਬੈਠ ਜਾਂਦੇ ਨੇ? ਇਹ ਲੋਕਾਂ ਦਾ ਸਵਾਲ ਹੈ ਵੀ ਕਿਸਾਨ ਤਾਂ ਵਿਹਲੇ ਨੇ, ਉਹਨਾਂ ਨੂੰ ਕੋਈ ਕੰਮਕਾਰ ਹੈ ਨਹੀਂਗਾ, ਜਦੋਂ ਜੀ ਕਰਦਾ ਲੈ ਕੇ ਟਰੈਕਟਰ ਟਰਾਲੀਆਂ ਸੜਕਾਂ ਤੇ ਬੈਠ ਜਾਂਦੇ ਨੇ। ਇਹ ਕੁਛ ਜਿਹੜੇ ਦੁਕਾਨਦਾਰ ਨੇ ਜਾਂ ਜਿਹੜੇ ਵਪਾਰੀ ਨੇ ਉਹ ਇਹ ਗੱਲਾਂ ਕਹਿੰਦੇ ਨੇ, ਤਾਂ ਮੈਂ ਉਹ ਗੱਲ ਲੋਕਾਂ ਦੀ ਤੁਹਾਡੇ ਸਾਹਮਣੇ ਰੱਖ ਰਿਹਾ ਵੀ ਤੁਸੀਂ ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਵੇਖੋ ਜੀ, ਪੰਜਾਬੀਆਂ ਨੂੰ ਮਤਲਬ ਐਡਾ ਮਾੜਾ ਨਾ ਸਮਝੋ ਤੁਸੀਂ। ਇਹ ਕੋਈ ਨਿੱਕੀ ਮੋਟੀ ਗੱਲ ਨਹੀਂ ਵੀ ਟਰੈਕਟਰ ਟਰਾਲੀ ਲੈ ਕੇ ਤੇ ਤੁਰ ਪੈਣਾ, ਠੀਕ ਆ ਜੀ।
ਜੀ।
15-16 ਹਜ਼ਾਰ ਰੁਪਈਏ ਦਾ ਤੇਲ ਆਉਣ ਜਾਣ ਦਾ ਆਪਣੀ ਜੇਬ ਦੇ ਵਿੱਚੋਂ ਖਰਚਾ ਕਰਨਾ, ਸਿਰਫ ਇੱਕ ਆਪਣੀਆਂ ਮੰਗਾਂ ਵਾਸਤੇ, ਹੋਰ ਕੋਈ ਅਸੀਂ ਤਮਾਸ਼ਾ ਨਹੀਂ ਲਾਇਆ। ਅਸੀਂ ਕੋਈ ਮੰਗਾਂ ਜਿਹੜੀਆਂ ਸਾਰੀ ਜਨਤਾ ਦੀਆਂ, ਸਾਰੇ ਭਾਈਚਾਰੇ ਦੀਆਂ ਮੰਗਾਂ ਵਾ, ਸਹੀ ਮੰਗਾਂ ਵਾ, ਠੀਕ ਆ ਜੀ। ਇਹਦੇ ਉੱਪਰ ਅਸੀਂ ਇਹ ਤੁਹਾਨੂੰ ਜਵਾਬ ਦਿੰਨੇ ਆ।
ਪੰਜਾਬ ਸਰਕਾਰ ਨੇ ਜਦੋਂ ਤੁਹਾਡੇ ਗੋਲੀਆਂ ਲੱਗੀਆਂ ਸੀ, ਤੁਹਾਡਾ ਇਲਾਜ ਕਿਹਨੇ ਕਰਵਾਇਆ? ਪੰਜਾਬ ਸਰਕਾਰ ਨੇ ਕਰਵਾਇਆ ਜਾਂ ਤੁਹਾਡੀ ਪੰਜਾਬ ਸਰਕਾਰ ਦੀ ਐਂਬੂਲੈਂਸ ਲੈ ਕੇ ਗਈ ਹੈ, ਜਾਂ ਪੰਜਾਬ ਸਰਕਾਰ ਵੱਲੋਂ ਕੋਈ ਇੱਥੇ ਸੁਵਿਧਾ ਕੀਤੀ ਗਈ ਹੈ ਵੀ ਜਿਹੜੇ ਕਿਸਾਨਾਂ ਨੂੰ ਜ਼ਖਮੀ ਕੀਤਾ ਜਾ ਰਿਹਾ ਹੈ ਵੀ ਉਹਨਾਂ ਨੂੰ ਕੋਈ ਮੈਡੀਕਲ ਦੀ ਸਹੂਲਤ ਦਿੱਤੀ ਜਾਵੇ?
ਹਾਂਜੀ, ਹਾਂਜੀ, ਹਾਂਜੀ। ਮੇਰੀ ਬੇਨਤੀ ਹੈ ਜੀ ਪੰਜਾਬ ਸਰਕਾਰ ਨੂੰ, ਇਸ ਵਕਤ ਕੋਈ ਸਾਡੇ ਨਾਲ ਮਾੜਾ ਵਿਵਹਾਰ ਨਹੀਂ ਕੀਤਾ। ਐਂਬੂਲੈਂਸ ਸਰਕਾਰੀ ਆਈ ਆ, ਹਸਪੀਟਲ ਪਹਿਲੋਂ ਰਾਜਪੁਰੇ ਲੈ ਗਈ ਆ, 2 ਦਿਨ ਮੈਂ ਉੱਥੇ ਭਰਤੀ ਰਿਹਾ ਵਾਂ। ਉਸ ਤੋਂ ਬਾਅਦ ਮੈਨੂੰ ਸ਼ਿਫਟ ਕੀਤਾ ਗਿਆ। ਮੇਰੇ ਸਿਰ ਦੇ ਵਿੱਚ ਜਿਹੜੀ ਅਸਲੀ ਗੋਲੀ ਲੱਗੀ ਆ, ਉਹਦਾ ਖਤਰੇ ਦਾ ਕਰਕੇ ਉਹਦੀ ਸਕੈਨਿੰਗ ਹੋਈ ਆ। ਬਿਲਕੁਲ ਪਟਿਆਲਾ ਰਜਿੰਦਰਾ ਹਸਪੀਟਲ ਦੇ ਵਿੱਚੋਂ ਮੈਂ ਸਹੀ ਸਲਾਮਤ ਆਇਆ ਵਾਂ। ਪੰਜਾਬ ਸਰਕਾਰ ਇਸ ਵਕਤ ਸਾਡੇ ਨਾਲ ਮਾੜੀ ਨਹੀਂ ਗੀ ਬਿਲਕੁਲ, ਕਿਉਂਕਿ ਸਾਨੂੰ ਉਹਨਾਂ ਨੇ ਖੜਿਆ ਵਾ, ਇਲਾਜ ਫ੍ਰੀ ਹੋਇਆ ਵਾ, ਕੋਈ ਪੈਸਾ ਨਹੀਂ ਲਿਆ।
ਜਿਹੜਾ ਪੰਜਾਬ ਸਰਕਾਰ ਦਾ ਇੱਥੇ ਪੰਜਾਬ ਸਰਕਾਰ ਦਾ ਰੋਲ ਕਿੱਥੇ ਹੈ?
ਪੰਜਾਬ ਸਰਕਾਰ ਦਾ ਰੋਲ ਵੇਖੋ ਜੀ, ਇਹਦੇ ਵਿੱਚ ਅਜੇ ਤਾਂ ਸ਼ਾਂਤਮਈ ਆ, ਮਤਲਬ ਗਲਤ ਨਹੀਂ ਕੋਈ ਵੀ ਹੈਗਾ ਰੋਲ ਇਹਦੇ ਵਿੱਚ।
ਜੇ ਇਹਦਾ ਮਤਲਬ ਤੁਸੀਂ ਜੇ ਕਹਿੰਦੇ ਵੀ ਇਹ ਕਿਸਾਨਾਂ ਤੇ ਗੋਲੀਆਂ ਚੱਲੀਆਂ ਨੇ, ਜਿਹੜੇ ਪੰਜਾਬ ਦੇ ਕਿਸਾਨ ਸੀਗੇ ਉਹਨਾਂ ਦਾ ਸਮਰਥਨ ਦਾ ਚਲੋ ਠੀਕ ਹੈ ਵੀ ਉਹ ਕੋਈ ਪਹੁੰਚਿਆ ਇੱਥੇ ਸਮਰਥਨ ਕਰਨ ਦੇ ਲਈ? ਪਹਿਲਾਂ ਤਾਂ ਇਹ ਦੱਸੋ।
ਹਾਂਜੀ, ਹਾਂਜੀ, ਹਾਂਜੀ।
ਕੌਣ ਪਹੁੰਚਿਆ?
ਸਾਡੇ ਆਗੂ ਪਹੁੰਚੇ ਹੋਏ ਨੇ।
ਆਗੂ ਪੰਜਾਬ ਸਰਕਾਰ ਦੇ ਵਿੱਚ ਕਿਹੜੇ ਐਮਐਲਏ ਨੇ, ਕੀ ਨਾਮ ਹੈ ਉਹਨਾਂ ਦਾ?
ਨਹੀਂ, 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 ਐਮਐਲਏ ਕੋਈ ਨਹੀਂ ਪਹੁੰਚਾ।
ਅਸੀਂ ਇਹੀ ਗੱਲ ਕਹਿ ਰਹੇ ਹਾਂ, ਪੰਜਾਬ ਸਰਕਾਰ ਦੀ ਗੱਲ ਕਰ ਰਹੇ ਹਾਂ ਅਸੀਂ। ਪੰਜਾਬ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਤੁਸੀਂ ਚੁਣੀ ਹੋਈ ਹੈ, ਆਮ ਲੋਕਾਂ ਨੇ ਚੁਣੀ ਹੋਈ ਹੈ, ਉਹਨਾਂ ਨੇ ਜਿਹੜੀ ਕਿਸਾਨਾਂ ਨੂੰ ਕੀ ਐਸੀ ਸੁਵਿਧਾ ਦਿੱਤੀ ਹੈ ਜਿਹਦੇ ਕਰਕੇ ਵੀ ਤੁਸੀਂ ਕਹਿ ਰਹੇ ਹੋ ਪੰਜਾਬ ਸਰਕਾਰ ਸਾਡਾ ਸਾਥ ਦੇ ਰਹੀ ਹੈ?
ਸਾਥ ਇਸੇ ਗੱਲ ਦਾ ਦੇ ਰਹੀ ਆ। ਉਹਨਾਂ ਨੇ ਪਹਿਲ ਹਸਪੀਟਲਾਂ ਦੇ ਵਿੱਚ ਦਿੱਤੀ ਹੈ, ਕੋਈ ਵੀ ਕਿਸਾਨ ਜ਼ਖਮੀ ਹੋ ਕੇ ਆਉਂਦਾ ਵਾ, ਉਹਦਾ ਇਲਾਜ ਫ੍ਰੀ ਕਰਾਓ। ਬਾਕੀ ਹੋਰ ਕੋਈ ਐਮਐਲਏ, ਕੋਈ ਸਾਡੇ ਕੋਲ ਮੰਤਰੀ ਨਹੀਂ ਪਹੁੰਚਿਆ।
ਠੀਕ ਹੈ ਜੀ। ਵੀ ਯਾਨੀ ਕਿ ਪੰਜਾਬ ਸਰਕਾਰ ਦਾ ਇੱਥੇ ਕੋਈ ਮੈਡੀਕਲ ਕੈਂਪ ਲੱਗਿਆ ਜੀ?
ਨਹੀਂ, ਨਹੀਂ, ਇਹ ਵੈਸੇ ਪ੍ਰਾਈਵੇਟ, ਮਤਲਬ ਆਪਣੀ ਤਰਫੋਂ ਲੋਕਾਂ ਨੇ ਜੋ ਵੀ ਲਾਇਆ ਹੋਇਆ ਵਾ ਆਪਣੀ ਜੇਬ ਖਰਚੇ ਦੇ ਵਿੱਚੋਂ, ਕੋਈ ਸਰਕਾਰੀ ਨਹੀਂ ਇੱਥੇ ਹਸਪੀਟਲ ਆਇਆ। ਜਾਂ ਇੱਕ ਗੱਡੀ ਇਹ ਸ਼੍ਰੋਮਣੀ ਕਮੇਟੀ ਅੰਮ੍ਰਿਤਸਰ ਤੋਂ ਆਈ ਹੋਈ ਆ। ਬਾਕੀ ਮੈਡੀਕਲ ਜਿਹੜੀ ਸਹੂਲਤ ਆ, ਇਹ ਪ੍ਰਾਈਵੇਟ ਆ, ਆਪਣਾ ਖਰਚਾ ਉਹਨਾਂ ਦਾ, ਉਹ ਸਿਰਫ ਇੱਕ ਆਧਾਰ ਤੌਰ ਤੇ ਇਲਾਜ ਕਰ ਰਹੇ ਨੇ।
ਤੁਸੀਂ ਕਹਿ ਰਹੇ ਹੋ ਪੰਜਾਬ ਸਰਕਾਰ ਸਾਥ ਦੇ ਰਹੀ ਹੈ ਸਾਡਾ, ਕੋਈ ਉਹਨਾਂ ਨੇ ਪਾਣੀ ਦਾ ਪ੍ਰਬੰਧ ਕੀਤਾ ਹੈ ਤੁਹਾਡੇ ਲਈ?
ਨਹੀਂ, ਨਹੀਂ, ਕੋਈ ਪ੍ਰਬੰਧ ਨਹੀਂ ਕੀਤਾ। ਸਿਰਫ ਨਹੀਂ, ਕੋਈ ਲੰਗਰ ਦਾ ਪ੍ਰਬੰਧ ਨਹੀਂ ਕੀਤਾ।
ਲੰਗਰ ਦਾ ਪ੍ਰਬੰਧ ਕੀਤਾ ਜੀ? ਫਿਰ ਤੁਸੀਂ ਕਿਵੇਂ ਕਹਿ ਰਹੇ ਹੋ ਵੀ ਸਾਡਾ ਸਾਥ ਦਿੱਤਾ ਹੈ?
ਸਾਥ ਇਹ ਦਿੱਤਾ ਜੀ, ਮੈਡੀਕਲ ਦਾ ਸਾਥ ਦਿੱਤਾ ਜੀ।
ਮੈਡੀਕਲ ਤਾਂ ਪਹਿਲਾਂ ਵੀ ਫ੍ਰੀ ਸੀ।
ਨਹੀਂ ਫ੍ਰੀ, ਪਹਿਲੋਂ ਮੁੱਲ ਦਵਾਈਆਂ ਲਿਖ ਕੇ ਦਿੰਦੇ ਸੀ ਸਾਰੀਆਂ ਬਾਹਰੋਂ। ਆ ਜਿਹੜਾ ਵੀ ਮਤਲਬ ਇੱਥੋਂ ਜਾਂਦਾ ਵਾ ਜਾਂ ਗਏ ਆ, ਜਿੰਨਾ ਚਿਰ ਗੋਲੀ ਚੱਲੀ ਆ, ਇਹਦੇ ਵਿੱਚ ਕੋਈ ਪੈਸਾ ਨਹੀਂ ਲਿਆ ਉਹਨਾਂ ਸਰਕਾਰ ਨੇ।
ਤੇ ਭਗਵੰਤ ਮਾਨ ਦੀ ਆ, ਭਗਵੰਤ ਮਾਨ ਨੇ ਆਖਿਆ ਸੀ ਇਹਨਾਂ ਕਿਸਾਨਾਂ ਦੀਆਂ ਮੰਗਾਂ ਦਿਓ।
ਤੇ ਉਹ ਅੱਗੋਂ ਸਰਕਾਰ, ਸੈਂਟਰ ਸਰਕਾਰ ਮੰਨੇ ਤੇ ਫੇਰ ਹੀ ਆ।
ਠੀਕ ਹੈ ਜੀ, ਵੀ ਜਾਣੀ ਕਿ ਭਗਵੰਤ ਮਾਨ ਤੁਹਾਡਾ ਪੂਰਾ ਸਾਥ ਦੇ ਰਿਹਾ।
ਹਾਂ, ਮੀਟਿੰਗ ਕਰਾਈ ਆ ਉਹਨੇ।
ਮੀਟਿੰਗ ਕਰਾਈ ਸਾਡੀ ਉਹਨੇ।
ਠੀਕ ਹੈ ਜੀ, ਇਹ ਮੀਟਿੰਗ ਕਿਹਨਾਂ ਨੇ ਕਰਵਾਈ ਹੈਗੀ ਹੈ?
ਮੀਟਿੰਗ ਤਿੰਨ ਮੰਤਰੀ ਆਏ ਸੀ ਸੈਂਟਰ ਚੋਂ।
ਅੱਛਾ ਜੀ।
ਤੇ ਪਹਿਲਾਂ ਉਹਨੇ ਮੀਟਿੰਗ ਕੀਤੀ, ਉਹਨਾਂ ਨੂੰ ਦਿਓ, ਮੁੜ ਕੇ ਸਾਡੇ ਕਿਸਾਨਾਂ ਨੇ ਕੀਤੀ। ਤੇ ਉਹ ਸਾਨੂੰ 5 ਸਾਲਾਂ ਵਾਸਤੇ ਆਂਦੇ ਸੀ, 5 ਸਾਲਾਂ ਵਾਸਤੇ ਸਾਨੂੰ ਨਹੀਂ ਮਨਜ਼ੂਰ। ਸਾਨੂੰ ਜਿਤਨਾ ਤੁਸੀਂ ਹੁਣ ਆਂਦੇ ਜੋ ਵੀ ਵਿਹਲੇ ਕਿਸਾਨ ਹੈ ਫੇਰ ਆਣ ਕੇ ਸੜਕਾਂ ਤੇ ਬਹਿਣਗੇ, 5 ਸਾਲਾਂ ਨੂੰ ਫੇਰ ਅਸੀਂ ਆਣ ਕੇ ਸੜਕਾਂ ਤੇ ਬਵਾਂਗੇ। ਅਸੀਂ ਤਾਂ ਸਾਡਾ ਪੱਕਾ ਹੱਲ ਹੋਣਾ ਚਾਹੀਦਾ, ਜਿਹੜਾ ਵੀ ਸਾਨੂੰ ਪੱਕੇ ਕਾਨੂੰਨ ਮਿਲਣੇ ਚਾਹੀਦੇ। ਨਾਲੇ ਕਾਨੂੰਨ ਸਾਡੇ ਨਾਲ ਵਾਅਦੇ ਕਰਕੇ ਮੁੱਕਰਿਆ ਹੈ, ਤੇ ਆਏ ਤੇ ਅਸੀਂ ਦੁਬਾਰਾ ਸਾਨੂੰ ਚਾਅ ਨਹੀਂ ਆਉਣ ਦਾ, ਸਾਡੇ ਨਾਲ ਵਾਅਦੇ ਕਰਕੇ ਲਿਖਤੀ ਕਰਕੇ ਮੁੱਕਰ ਗਿਆ। ਬਾਬੇ ਗੁਰੂ ਨਾਨਕ ਦੇ ਜਨਮ ਦਿਨ ਤੇ ਇਹਨੇ ਸਹੁੰ ਖਾਧੀ, ਸਹੁੰ ਖਾ ਕੇ ਤੇ ਮੁੱਕਰ ਗਿਆ। ਵੇਖੋ।
ਹਾਂ, ਇੱਥੇ ਪਹਿਲਾਂ ਜਿਵੇਂ ਕਿ ਦੀਪ ਸਿੱਧੂ ਵਰਗੇ ਜੋ ਸੀ ਆਗੂ ਸੀ, ਉਹ ਉਹਨਾਂ ਦੀ ਕਿੰਨੀ ਕੁ ਘਾਟ ਤੁਹਾਨੂੰ ਰੜਕ ਰਹੀ ਹੈ?
ਨਹੀਂ, ਬਹੁਤ ਘੱਟ ਰੜਕਦੀ ਦੀਪ ਸਿੱਧੂ ਦੀ, ਬਹੁਤ ਮੂਸੇ ਵਾਲੇ ਦੀ ਬਹੁਤ ਘੱਟ ਰੜਕਦੀ ਆ। ਜਿਹੜੇ ਉਹ ਜਵਾਨਾਂ ਨੂੰ ਪ੍ਰੇਰ ਕਰਕੇ ਲਿਆਉਂਦੇ ਸੀ, ਅਸੀਂ ਇਹ ਨਹੀਂ ਆਂਦੇ ਉਹ ਸਾਡੇ ਸੀ, ਜਿਹੜੇ ਵਿੱਚੋਂ ਬੰਦੇ ਕੁਝ ਹੈਗੇ ਸੀ ਉਹ ਗਲਤ ਉਹਨਾਂ ਵਾਸਤੇ ਗਾਈਡ ਕੀਤਾ। ਪਰ ਜਿੰਨਾ ਚਿਰ ਜਵਾਨ ਨਾ ਹੋਣ ਓਨਾ ਚਿਰ ਨਹੀਂ ਮਸਲੇ ਆਪਾਂ ਜਿੱਤ ਸਕਦੇ। ਆਪਣਾ ਜਿਹੜੀ ਆਪਣੀ ਲਾਈ ਅਸੀਂ ਆਪਾਂ ਧਰਨਾ ਲਾਇਆ ਵਾ, ਜਿੰਨਾ ਚਿਰ ਕਿਸਾਨ ਅਸੀਂ ਤੇ ਪਛਾਣ ਧੱਕੜ ਧੁੱਕੜ ਵਾਲੇ ਹੀ ਆ, ਅਸੀਂ ਤੇ ਵਰਚਾਉਣ ਵਾਲੇ ਹੀ ਆ।
ਜੀ ਜੀ ਜੀ,
ਜਵਾਨਾਂ ਦਾ ਕੰਮ ਹੀ ਛਾਲਾਂ ਮਾਰ ਮਾਰ ਕੇ ਅਗਾੜੀ ਜਾਣਾ।
ਬਿਲਕੁਲ ਬਿਲਕੁਲ। ਤੇ ਜੇ ਤੁਸੀਂ ਜਵਾਨਾਂ ਦੀ ਗੱਲ ਕਰ ਰਹੇ ਹੋ ਤਾਂ ਨੌਜਵਾਨਾਂ ਦੀ ਗੱਲ ਕਰ ਰਹੇ ਹੋ, ਨੌਜਵਾਨਾਂ ਦੇ ਵਿੱਚੋਂ ਕੋਈ ਸਿੰਗਰ ਕੋਈ ਆਇਆ?
ਸਿੰਗਰ ਇੱਕ ਅਨਮੋਲ ਹੀ ਇਕੱਲਾ ਆਇਆ, ਹੋਰ ਕੋਈ ਸਿੰਗਰ ਨਹੀਂ ਅਸੀਂ ਵੇਖਿਆ ਇੱਥੇ।
ਕਿਸੇ ਨੇ ਅਪਰੋਚ ਕੀਤੀ ਹੈ ਸਿੰਗਰਾਂ ਨੂੰ?
ਸਿੰਗਰਾਂ ਨੂੰ ਉਸੇ ਨੇ ਆਇਆ ਵੀ ਅਨਮੋਲ ਨਹੀਂ, ਅਸੀਂ ਸੁਣੀ ਉਹਦੀ ਸਪੀਚ ਵੀ ਤੁਸੀਂ ਆਓ ਆਪਾਂ ਕਿਸਾਨਾਂ ਨਾਲ ਡਟ ਗਏ, ਅਜੇ ਤੱਕ ਕੋਈ ਨਹੀਂ ਆਇਆ। ਉਹ ਦੋ ਤਿੰਨ ਵਾਰੀ ਹੋ ਗਿਆ, ਉਹਨੇ ਜੋ ਸਾਡੇ ਦਰਦ ਉਹਨੇ ਪਛਾਣਿਆ, ਉਹ ਇਕੱਲਾ ਬੰਦਾ ਸਿੰਗਰ ਆਇਆ, ਸਾਡੇ 'ਚ ਹੋਰ ਕੋਈ ਸਿੰਗਰ ਨਹੀਂ ਆਇਆ।
ਸਹੀ ਹੈ, ਸਹੀ ਹੈ। ਵੀ ਕਿਤੇ ਨਾ ਕਿਤੇ ਤੁਹਾਨੂੰ ਦੀਪ ਸਿੱਧੂ ਦੀ ਅੱਜ ਘਾਟ ਮਹਿਸੂਸ ਹੋ ਰਹੀ ਹੈ, ਜਿਹਦੇ ਕਰਕੇ ਜਿਹੜਾ ਯੂਥ ਹੈ, ਨਵਾਂ ਨੌਜਵਾਨ ਹੈ, ਇੱਥੇ ਨਜ਼ਰ ਨਹੀਂ।
ਉਹ ਹੁੰਦਾ ਤੇ ਇੰਨਾ ਸਾਹਮਣਾ ਤੇ ਸਾਨੂੰ ਕਰਨਾ ਨਹੀਂ ਪੈਣਾ ਅੱਜ।
ਜੇ ਉਹ ਹੁੰਦਾ ਤੇ ਅੱਜ ਦੇ ਲੋਕਾਂ ਨੇ ਛਾਲਾਂ ਮਾਰ ਮਾਰ ਨਿਕਲ ਜਾਣਾ।
ਕਿੱਦਾਂ ਕਹਿ ਰਹੇ ਬਾਪੂ ਜੀ, ਦੁਬਾਰਾ ਬੋਲੋ।
ਦੀਪ ਸਿੱਧੂ ਜੇ ਅੱਜ ਹੁੰਦਾ ਤੇ ਇੰਨਾ ਸਾਹਮਣਾ ਸਾਨੂੰ ਕਰਨਾ ਨਹੀਂ ਪੈਣਾ।
ਸਹੀ ਹੈ, ਸਹੀ ਹੈ। ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਵੀ ਇੱਕ ਜ਼ਿੰਮੇਵਾਰ ਬੰਦਾ ਜਿਹੜਾ ਸੀ, ਜਿਹੜਾ ਪੋਲੀਟੀਕਲੀ ਤੁਹਾਡੇ ਨਾਲ ਖੜਦੇ ਸੀਗੇ ਤੇ ਸਾਰੇ ਦਾਅ ਪੇਚ ਜਿਨ੍ਹਾਂ ਨੂੰ ਪਤਾ ਸੀ, ਉਹ ਕਿਤੇ ਨਾ ਕਿਤੇ ਉਹਨਾਂ ਦੀ ਜਿਹੜੀ ਘਾਟ ਤਾਂ ਰੜਕ ਰਹੀ ਹੈਗੀ ਹੈ ਵੀ ਉਹਦੇ ਨਾਲ ਦੀਪ ਸਿੱਧੂ ਦਾ ਸਾਥ ਉਸ ਟਾਈਮ ਜੇ ਦਿੱਤਾ ਹੁੰਦਾ, ਕਿਤੇ ਨਾ ਕਿਤੇ ਅੱਜ ਆਪਣਾ ਮੋਰਚਾ ਸ਼ਾਇਦ ਅੱਜ ਦੁਬਾਰਾ ਲਗਾਉਣ ਦੀ ਜ਼ਰੂਰਤ ਨਾ ਪੈਂਦੀ।
ਜ਼ਰੂਰਤ ਨਾ ਪੈਂਦੀ, ਇਹੋ ਗੱਲ ਆ।
ਇਹ ਗੱਲ ਸੱਚ ਹੈ ਜਾਂ ਕਿੱਦਾਂ?
ਸੱਚ ਆ ਤੇ।
ਤੁਸੀਂ ਕਿੱਦਾਂ ਸਮਝਦੇ ਹੋ ਵੀ ਜਿਹੜਾ ਦੀਪ ਸਿੱਧੂ ਹੈ, ਜੇ ਅੱਜ ਦੀਪ ਸਿੱਧੂ ਹੁੰਦੇ ਤਾਂ ਆਪਣੇ ਮੋਰਚੇ 'ਚ ਕਿੰਨਾ ਕੁ ਫਰਕ ਲੱਗਣਾ ਸੀ?
ਜੇ ਦੀਪ ਸਿੱਧੂ ਹੁੰਦਾ, sidhu moose wala ਹੁੰਦਾ, ਤੇ ਅੱਜ ਇੱਥੇ ਹਿਸਾਬ ਨਾਲ ਜਿਹੜੇ ਜਵਾਨ ਸੀ ਨਾ, ਤੇ ਇੱਥੇ ਸੜਕ ਤੇ ਤੁਰਨ ਨੂੰ ਥਾਂ ਨਹੀਂ ਲੱਭਣਾ।
ਜੀ ਜੀ,
ਉਹਨਾਂ ਦੀ ਇੱਕ ਕੋਲ ਹੀ ਬੜੀ ਸੀ, ਪਰ ਉਹ ਸਾਡੀ ਹੀਰੇ ਸਾਡੇ ਤੋਂ ਖੋਹੇ ਗਏ ਆ। ਪਰ ਗਾਂਹ ਖਰਾ ਦੀਪ ਸਿੱਧੂ ਹੋਰ ਜੰਮਣਗੇ, ਜੰਮਣਗੇ, ਇਹ ਜੰਮਦੇ ਰਹਿਣੇ ਆ। ਤੇ ਜਿੰਨਾ ਉਹਨਾਂ ਮਾਰੀ ਜਾਣ ਸਾਨੂੰ, ਓਨੇ ਗਾਂਹ ਸਾਡੇ ਉਹ ਇਹ ਰੜਕਦੇ, ਇਹ ਸਾਡੇ ਦਰਦਾਂ 'ਚ ਰੜਕਣਗੇ। ਦੀਪ ਸਿੱਧੂ, ਸਿੱਧਾ ਮੂਸੇ ਵਾਲਾ।
ਜੀ, ਤੇ ਬੱਬੂ ਮਾਨ ਦਾ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਬੱਬੂ ਮਾਨ ਨੇ ਕੋਈ ਸਪੋਰਟ ਕੀਤੀ ਹੈਗੀ ਹੈ ਜਾਂ ਬੱਬੂ ਮਾਨ ਦਾ ਕਾਲ?
ਨਹੀਂ, ਕੋਈ ਬੱਬੂ ਮਾਨ ਨੇ ਨਹੀਂ ਕੀਤੀ, ਕੋਈ ਸਪੋਰਟ ਨਹੀਂ ਕੀਤੀ, ਬਸ ਇਸੇ ਅਨਮੋਲ ਨੇ ਕੀਤੀ ਆ, ਹੋਰ ਕੋਈ ਨਹੀਂ, ਕੋਈ ਸਿੰਗਰ ਨਹੀਂ ਆਇਆ।
ਉਮੀਦ ਹੈ ਬੱਬੂ ਮਾਨ ਦਾ ਕੋਈ ਬਿਆਨ ਆਇਆ ਹੋਵੇ ਜਾਂ ਆਉਣ ਦੀ ਉਮੀਦ ਹੋਵੇ ਜਾਂ ਸਾਥ ਦੇਣ ਦੀ?
ਨਹੀਂ, ਹਾਲੀ ਨਹੀਂ ਕੋਈ ਇੱਥੇ ਬਿਆਨ ਆਇਆ। ਅਸੀਂ ਰੋਜ਼ ਫੇਸਬੁੱਕਾਂ ਵੇਖਦੇ ਰਹਿੰਦੇ ਆ ਤੇ ਹਜੇ ਤੱਕ ਤੈਨੂੰ ਕੋਈ ਬਿਆਨ ਆਇਆ, ਹੋਰ ਕਿਸੇ ਸਿੰਗਰ ਦਾ ਵੀ ਨਹੀਂ ਆਇਆ, ਇਹ ਉਹਦਾ ਛੱਡ ਕੇ ਕਿਸੇ ਸਿੰਗਰ ਦਾ ਵੀ ਨਹੀਂ ਆਇਆ।
ਬਾਪੂ ਜੀ, ਤੁਸੀਂ ਕਹਿ ਰਹੇ ਸੀ ਵੀ ਸਾਡਾ ਵੀ ਭਗਵੰਤ ਸਿੰਘ ਮਾਨ ਨੇ ਬਹੁਤ ਜ਼ਿਆਦਾ ਸਾਥ ਦਿੱਤਾ। ਜੇ ਭਗਵੰਤ ਮਾਨ ਸਰਕਾਰ ਇੰਨਾ ਹੀ ਸਾਥ ਦੇ ਰਹੀ ਹੈ, ਫਿਰ ਤੁਹਾਡਾ ਇੰਟਰਨੈਟ ਸੁਵਿਧਾਵਾਂ ਕਿਉਂ ਬੰਦ ਕੀਤੀਆਂ ਹੋਈਆਂ ਨੇ?
ਇੰਟਰਨੈਟ ਮਾੜੇ ਮਾੜੇ ਚੱਲਦੇ ਹੁਣ, ਇਹ ਸਰਕਾਰਾਂ ਦਾ ਤੁਹਾਨੂੰ ਪਤਾ ਦਬਾਅ ਵਾ, ਉਹ ਉੱਤੇ ਉੱਤੇ ਬੀਜੇਪੀ ਸਰਕਾਰ, ਉਹਦਾ ਵੀ ਦਬਾਅ ਤੁਹਾਨੂੰ ਪਤਾ ਚੱਲਦਾ, ਜਿਸ ਤਰ੍ਹਾਂ ਸਾਡੇ ਤੇ ਦਬਾਅ ਉਹਨੇ ਪਾਇਆ ਵਾ, ਉੱਤੇ ਦਬਾਅ ਕੋਈ ਹੋ ਸਕਦਾ ਵਾ।
ਨਹੀਂ, ਦੇਖੋ, ਤੁਸੀਂ ਕਹਿ ਰਹੇ ਹੋ ਵੀ, ਬਾਪੂ ਜੀ ਕਹਿ ਰਹੇ ਸੀ ਆਪਾਂ ਇਸ ਵਕਤ ਪੰਜਾਬ ਦੇ ਹੱਦ ਤੇ ਖੜੇ ਹਾਂ, ਪੰਜਾਬ 'ਚ ਹੀ ਖੜੇ ਹਾਂ, ਠੀਕ ਹੈ, ਤਕਰੀਬਨ 4 ਕਿਲੋਮੀਟਰ ਆਪਾਂ ਪਿੱਛੇ ਖੜੇ ਹੈਗੇ ਹਾਂ।
ਹਾਂਜੀ ਹਾਂਜੀ ਹਾਂਜੀ।
ਜਦੋਂ ਪੰਜਾਬ ਦੇ ਵਿੱਚ ਇੰਟਰਨੈਟ ਦੀ ਸੁਵਿਧਾ ਨਹੀਂ ਦਿੱਤੀ ਜਾਂਦੀ, ਉਹਨੂੰ ਲੈ ਕੇ ਕਿਉਂਕਿ ਪੰਜਾਬ ਸਰਕਾਰ ਦੀ ਤੁਸੀਂ ਰੋਲ ਕਿੱਦਾਂ ਦੇਖਦੇ ਹੋ?
ਨਹੀਂ, ਇਹ ਗੱਲੋਂ ਨਿਰਾਸ਼ਾ, ਜਿਹੜਾ ਮੈਡੀਕਲ ਤੇ ਗੱਡੀਆਂ ਸਾਨੂੰ ਫ੍ਰੀ ਦਿੱਤੀਆਂ, ਹੋਰ ਤੇ ਨਹੀਂ ਕੁਝ ਵੀ ਦਿੱਤਾ, ਹੋਰ ਤੇ ਅਸੀਂ ਆਂਹਦੇ ਨਹੀਂ ਕੁਛ ਸਾਨੂੰ ਦਿੱਤਾ।
ਮੈਡੀਕਲ ਇੱਥੇ ਕੈਂਪ ਕਿੱਥੇ ਲੱਗਿਆ ਹੋਇਆ ਜੀ? ਕਿਸੇ ਵੀ ਪਾਰਟੀ ਦਾ ਦੱਸੋ ਜਰਾ।
ਨਹੀਂ, ਕੈਂਪ ਨਹੀਂ ਕਿਸੇ ਦਾ, ਕਿਸੇ ਪਾਰਟੀ ਦਾ ਨਹੀਂ ਲੱਗਾ। ਜਿਹੜਾ ਗੱਡੀਆਂ ਦੇ ਖੜਦੇ, ਜਿਹੜੀ ਦਵਾਈ ਆ, ਵੇਖ ਲਓ, ਸਿੰਘਾਂ ਨੂੰ ਪੁੱਛ ਲਓ, ਫ੍ਰੀ ਇਲਾਜ ਹੋਏ ਇਹਨਾਂ ਦੇ। ਇਹ ਆਪ ਦੱਸਣ ਡਏ ਆ, ਅਸੀਂ ਤੇ ਚਲੋ ਇੱਥੇ ਰਹੇ ਆ, ਵੀ ਆਪ ਦੱਸਣ ਡਏ ਫ੍ਰੀ ਇਲਾਜ ਹੋਇਆ। ਅੱਗੇ ਜਿਹੜੇ ਆਪ ਪੈਸੇ ਦੇ ਕੇ ਇਲਾਜ ਕਰਾਉਣਾ ਪੈਂਦਾ। ਪਿਛਲੀ ਜਦੋਂ ਅੱਗੇ ਪਿਛਲੀ ਦਿੱਲੀ ਆਏ ਆ।